ਕੁਲਵੰਤ ਜੀ, ਕਿਸ ਤਰ੍ਹਾਂ ਲੱਗਦਾ ਪਿੰਡ ਦੇ ਕੰਮਾਂ ਨੂੰ ਦੇਖਦੇ ਹੋਏ?
ਹਾਂਜੀ, ਦੇਖੋ ਜੀ, ਜਿਹੜੀ ਹੁਣ ਦੀ ਮੌਜੂਦਾ ਸਰ ਪੰਚਾਇਤ ਹੈ, ਉਸ ਪੰਚਾਇਤ ਨੇ ਇੰਨੇ ਕੰਮ ਕਰਾਤੇ ਨਾ, ਮੈਂ ਕਹਿੰਦਾ ਸਾਡੀ ਜ਼ਿੰਦਗੀ ਲੰਘ ਗਈ ਆ, ਇੰਨੇ ਕੰਮ ਕਦੇ ਵੀ ਨਹੀਂ ਹੋਏ। ਪੰਚਾਇਤਾਂ ਬਹੁਤ ਆਈਆਂ, ਗ੍ਰਾਂਟਾਂ ਵੀ ਬਹੁਤ ਆਈਆਂ, ਪਰ ਇੰਨੇ ਕੰਮ ਨਹੀਂ ਹੋਏ ਜਿੰਨੇ ਹੁਣ ਹੋਏ ਆ ਆਪਣੇ ਹੁਣ ਦੀ ਮੌਜੂਦਾ ਸਰਪੰਚ ਨੇ।
ਇਹ ਕੁਲਵੰਤ ਸਿੰਘ ਚੋਪੜਾ ਜੀ, ਹੁਣ ਤਾਂ ਲੇਡੀਜ਼ ਸਰਪੰਚ ਹੈ, ਇਹਦਾ ਮਤਲਬ ਲੇਡੀਜ਼ ਜ਼ਿਆਦਾ ਕੰਮ ਕਰਾਉਂਦੇ ਆ?
ਹਾਂਜੀ ਹਾਂਜੀ, ਲੇਡੀਜ਼ ਨੇ ਤਾਂ ਬਹੁਤ ਜ਼ਿਆਦਾ ਕੰਮ ਕਰਾਤੇ, ਬਹੁਤ ਜ਼ਿਆਦਾ।
ਜੀ।
ਮੈਂ ਕਹਿੰਦਾ ਤੁਸੀਂ ਦੇਖੋ ਸਹੀ, ਪਿੰਡ ਦੇ ਵਿੱਚ ਆ ਕੇ ਪਾਰਕਾਂ ਬਣਾਤੀਆਂ, ਗਲੀਆਂ ਕੋਈ ਕੱਚੀ ਨਹੀਂ ਛੱਡੀ, ਕੋਈ ਜਗ੍ਹਾ ਕੱਚੀ ਨਹੀਂ ਛੱਡੀ। ਜਿੱਥੇ ਵੀ ਦੇਖਿਆ ਸਰਪੰਚ ਸਾਹਿਬ ਨੇ ਵੀ ਆਹ ਜਗ੍ਹਾ ਕੱਚੀ ਹੈ, ਉੱਥੇ ਨਹੀਂ ਇੰਟਰਲੋਕ ਲਵਾਤੇ।
ਕਈ ਵਾਰੀ ਕੁਲਵੰਤ ਜੀ ਇੱਦਾਂ ਵੀ ਹੁੰਦਾ ਵੀ ਕਹਿੰਦੇ ਪਾਰਟੀ ਦਾ ਕਰਕੇ ਸਰਪੰਚ ਨੇ ਆ ਛੱਡਤਾ, ਪਾਰਟੀ ਦਾ ਉੱਧਰ ਕੰਮ, ਇੱਦਾਂ ਤਾਂ ਨਹੀਂ ਲੱਗਦਾ ਕੁਛ?
ਨਹੀਂ ਨਹੀਂ ਨਹੀਂ, ਪਾਰਟੀ ਬਾਜੀ ਤਾਂ ਰੱਖੀ ਨਹੀਂ ਸਰਪੰਚ ਨੇ।
ਜੀ।
ਪਾਰਟੀ ਬਾਜੀ ਤਾਂ ਸਰਪੰਚ ਨੇ ਰੱਖੀ ਨਹੀਂ ਕੋਈ ਵੀ।
ਜੀ।
ਤੁਸੀਂ ਜਾ ਕੇ ਘੁੰਮ ਕੇ ਪਿੰਡ ਦੇ ਵਿੱਚ ਦੇਖੋ, ਕਿਤੇ ਵੀ ਕੋਣਾ ਖਾਲੀ ਪਿਆ, ਉੱਥੇ ਵੀ ਪੱਕਾ ਕਰਾਇਆ।
ਕਦੇ ਇਸ ਤਰ੍ਹਾਂ ਮਨ ਦੇ ਵਿੱਚ ਆਉਂਦਾ ਕਿ ਇਸ ਸਰਪੰਚ ਨੂੰ ਬਾਰ-ਬਾਰ ਮੌਕਾ ਦਈਏ, ਕਦੇ ਆਉਂਦਾ?
ਮੈਂ ਕਹਿੰਦਾ ਇੱਦਾਂ ਦੇ ਸਰਪੰਚ ਨੂੰ ਤਾਂ ਫੇਰ ਮੌਕਾ ਦੇਣਾ ਚਾਹੀਦਾ ਆ, ਮੌਕਾ ਦੇਣਾ ਚਾਹੀਦਾ ਇੱਦਾਂ ਦੇ ਜਿਹੜੇ ਸਰਪੰਚ ਆ ਕੰਮ ਕਰਾ ਰਹੇ ਆ। ਸਮਝ ਗਏ? ਸਾਡੀ ਜ਼ਿੰਦਗੀ ਨਾ ਕਿ ਸਾਡੀ ਜ਼ਿੰਦਗੀ 'ਚ ਕਦੇ ਵੀ ਇੱਦਾਂ ਦੀ ਸਰ ਪੰਚਾਇਤ ਨਹੀਂ ਅਸੀਂ ਕਦੇ ਦੇਖੀ ਜਿਹਨੀ ਕੋਣਾ ਵੀ ਨਹੀਂ ਛੱਡਿਆ ਕੋਈ।
ਜੀ। ਜੀ।
ਸਮਝ ਗਏ?
JABBOWAL ਦੇ ਵਿੱਚ ਨਸ਼ੇ ਦੀ ਵੀ ਗੱਲ ਬਹੁਤ ਬੜੀ ਹੁੰਦੀ ਸੀ, ਉਹਨੂੰ ਠੱਲ ਪਾਈ ਸਰਪੰਚ ਨੇ ਕਦੇ ਕੁਛ ਇੱਦਾਂ ਕੁਛ ਲਿਆ ਐਕਸ਼ਨ ਉਹਦੇ ਲਈ?
ਨਸ਼ੇ ਦੇ ਤਾਂ ਚਲੋ ਹੈਗਾ ਹੀ ਆ, ਨਸ਼ੇ ਦਾ ਤਾਂ ਚਲੋ ਹੈਗਾ, ਨਸ਼ੇ ਦਾ ਤਾਂ ਹੁਣ ਬਾਰਡਰ ਲੈਵਲ 'ਤੇ ਹੀ ਆ, ਹੈ ਨਾ।
ਜੀ।
ਹੁਣ ਆਪਣੇ ਪਿੰਡ ਦੇ ਵਿੱਚ ਤਾਂ ਆਪਾਂ ਕੀ ਕਰ ਸਕਦੇ ਹਾਂ?
ਜੀ।
ਇਕੱਲਾ ਬੰਦਾ ਨਹੀਂ ਕੁਛ ਕਰ ਸਕਦਾ, ਸਾਰਾ ਪਿੰਡ ਨਾਲ ਰਲੇ ਫੇਰ ਹੋ ਸਕਦਾ ਹੈ।
ਜੀ। ਉਹਦਾ ਸਰਪੰਚ ਨੇ ਕੋਈ ਐਫਰਟ ਕੀਤੇ?
ਨਹੀਂ, ਸਰਪੰਚ ਸਾਹਿਬ ਬਥੇਰੇ ਕਰਦੇ ਆ, ਕਰਦੇ ਹੈਗੇ, ਪਰ ਇਕੱਲਾ ਥੋੜ੍ਹਾ ਕਰ ਸਕਦਾ ਨਾ, ਸਾਰਾ ਪਿੰਡ ਨਾਲ ਰਲੇ ਫੇਰ ਕਰ ਸਕਦੇ ਆ।
ਜੀ। ਜੀ। ਸ਼ੁਕਰੀਆ।